ਸਿਮਰਨ ਅਭਿਆਸ, ਗੁਰਬਾਣੀ vichar ਦੇ ਨਾਲ ਨਾਲ ਆਪਾਂ ਘਰੇਲੂ ਨੁਸਖੇ ਕਿਉਂ ਦੱਸਦੇ ਹਾਂ? ਕਿਉਂਕਿ ਵੇਖੋ, ਜਦੋਂ ਆਪਾਂ ਡਾਕਟਰਾਂ ਦੇ ਕੋਲ ਜਾਂਦੇ ਹਾਂ, ਸਾਡੇ ਬਹੁਤ ਪੈਸੇ ਲੱਗਦੇ ਆ। ਇੱਕ ਆਪਾਂ ਪਰਸੋਂ ਚੌਥ ਦੀ ਗੱਲ ਆ, ਜੋ ਦਿਲ ਦੀਆਂ ਨਸਾਂ ਦੀ ਬਲੌਕੇਜ ਹੁੰਦੀ ਆ, ਉਹਦੇ ਵਾਸਤੇ ਇੱਕ ਘਰੇਲੂ ਨੁਸਖਾ ਪਾਇਆ ਸੀ। ਤਾਂ ਵਿੱਚ ਬਹੁਤ ਸੋਹਣੇ ਕਮੈਂਟ ਆਏ ਨੇ। ਕਈ ਲੋਕਾਂ ਨੇ thanks ਕੀਤਾ, ਕਈ ਲੋਕਾਂ ਨੇ ਹੋਰ ਬਹੁਤ ਕੁਝ ਪੁੱਛਿਆ, ਪਰ ਇੱਕ ਦੋ ਕਮੈਂਟ ਇੱਦਾਂ ਦੇ ਆਏ ਜੋ ਵਧੀਆ ਨਹੀਂ ਸੀ। ਉਹਨਾਂ ਨੇ ਵਧੀਆ ਗੱਲ ਨਹੀਂ ਕੀਤੀ। ਉਹ ਕਹਿੰਦੇ ਕਿ ਹੁਣ ਤਾਂ ਘਰ ਘਰ ਦੇ ਵਿੱਚ ਡਾਕਟਰ ਬਣੇ ਬੈਠੇ ਆ। ਦੋਸਤੋ ਦੇਖੋ, ਅਜਿਹੇ ਲੋਕਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਭਾਈ ਤੁਸੀਂ ਇਹ ਨੁਸਖੇ ਨਾ ਵਰਤੋ। ਤੁਹਾਨੂੰ ਜਦੋਂ ਕੋਈ ਬਿਮਾਰੀ ਲੱਗਦੀ ਆ, ਤੁਸੀਂ ਡਾਕਟਰਾਂ ਦੇ ਕੋਲ ਜਾਓ। ਜਦੋਂ ਤੁਹਾਡੇ ਅਗਲੇ ਨੇ ਜੇਬੀ ਦੇ ਵਿੱਚੋਂ 2-3 ਲੱਖ ਰੁਪਇਆ ਕਢਵਾ ਲਿਆ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਅਸਲ ਵਿੱਚ ਜਿਹੜੀ ਸਾਡੀ ਮਿਹਨਤ ਦੀ ਕਮਾਈ ਕੀਤੀ ਹੁੰਦੀ ਆ, ਉਹ ਕਈ ਵਾਰ ਸਾਡੀ ਨਜਾਇਜ਼ ਹੀ ਨਿਕਲ ਜਾਂਦੀ ਆ। ਸਾਡੇ ਮਾਤਾ ਜੀ ਸੀਗੇ, ਉਹਨਾਂ ਦੇ ਬਹੁਤ ਆਪਰੇਸ਼ਨ ਹੋਏ ਹਾਰਟ ਦੇ, ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਸਟੰਟ ਕਿੰਨੇ ਪਏ ਤੇ ਕਿੰਨੇ ਨਹੀਂ ਪਏ। ਲਾਸਟ ਟਾਈਮ ਜੋ ਉਹਨਾਂ ਦਾ ਆਪਰੇਸ਼ਨ ਹੋਇਆ, ਡਾਕਟਰਾਂ ਨੇ ਪਹਿਲਾਂ ਦੱਸਿਆ ਵੀ ਦੋ ਸਟੰਟ ਪੈਣੇ। ਜਦੋਂ ਆਪਰੇਸ਼ਨ ਚੱਲਦਾ ਪਿਆ ਸੀ, ਆਪਰੇਸ਼ਨ ਚੱਲਦੇ ਚੱਲਦੇ ਤੇ ਉਹਨਾਂ ਨੇ ਕਿਹਾ ਵੀ ਇੱਕ ਸਟੰਟ ਹੋਰ ਪੈਣਾ। ਤੇ ਵਾਹਿਗੁਰੂ 75,000 ਦਾ ਉਹਨਾਂ ਨੇ ਇੱਕ ਹੋਰ ਸਟੰਟ ਪਾਇਆ ਸੀ। 3 ਲੱਖ ਰੁਪਈਆ ਦੇ ਕੇ ਸੱਤਵੇਂ ਜਾਂ ਅੱਠਵੇਂ ਦਿਨ ਅਸੀਂ ਹਸਪੀਟਲ ਤੋਂ ਨਿਕਲੇ ਸੀ। ਤਾਂ ਕਰਕੇ ਵਾਹਿਗੁਰੂ ਅਸੀਂ ਇੱਧਰ ਦੇਸੀ ਨੁਸਖੇ ਪਾ ਦਿੰਦੇ ਹਾਂ ਕਿ ਜੇ ਕੋਈ ਬੰਦਾ ਮਰੀਜ਼ ਹੈ, ਕਿਸੇ ਨੂੰ ਕੋਈ ਬਿਮਾਰੀ ਹੈ, ਤਾਂ ਉਹ ਇਹਨਾਂ ਨੁਸਖਿਆਂ ਨੂੰ ਵਰਤੋਂ ਕਰਕੇ ਆਪਣੇ ਸਰੀਰ ਨੂੰ ਤੰਦਰੁਸਤ ਕਰ ਸਕਦਾ। ਬਾਕੀ ਕਮੈਂਟ ਕਰਨ ਲੱਗਿਆਂ ਦੇਖਿਆ ਕਰੋ ਕਿ ਅਸੀਂ ਕੀ ਲਿਖਣ ਲੱਗੇ ਹਾਂ, ਕਿਉਂਕਿ ਜਿਹੜੇ ਆਪਣੇ ਗੁਰਬਾਣੀ ਵਾਲਾ ਚੈਨਲ ਆ ਜਾਂ ਇੱਧਰ ਦੇਸੀ ਨੁਸਖਿਆਂ ਵਾਲਾ ਚੈਨਲ ਆ, ਇੱਧਰ ਆਪਾਂ ਕਿਸੇ ਵੀ ਗਲਤ ਸ਼ਬਦਾਂ ਦੀ ਵਰਤੋਂ ਨਹੀਂ ਕਰਦੇ। ਕੋਈ ਗਾਲੀ ਗਲੋਚ ਹੋ ਗਿਆ ਜਾਂ ਕਿਸੇ ਦੇ ਵਿਰੁੱਧ ਕੋਈ ਗੱਲ ਨਹੀਂ ਕਰਦੇ। ਫਿਰ ਤੁਹਾਨੂੰ ਵੀ ਕੋਈ ਹੱਕ ਨਹੀਂ ਹੈ ਇੱਧਰ ਗਲਤ ਕਮੈਂਟ ਕਰਨ ਦਾ। ਸੋ ਕਮੈਂਟ ਕਰਨ ਲੱਗਿਆਂ 100 ਵਾਰ ਪਹਿਲਾਂ ਸੋਚਿਆ ਕਰੋ।